ਕਾਹਨੂੰਵਾਨ ਦਾ ਛੰਭ ਗੁਰਦੁਆਰਾ ਸ਼ਹੀਦ ਬੀਬੀ ਸੁੰਦਰ ਕੌਰ ਗੁਰਦਾਸਪੁਰ ਮੁਕੇਰੀਆਂ ਰੋਡ ਦੇ ਰਸਤੇ ਤੇ ਪੈਂਦਾ ਹੈ। ਇਸ ਸਥਾਨ ਤੇ ਹੀ ਮਾਤਾ ਜੀ ਨੇ ਸ਼ਹੀਦੀ ਪਾਈ ਹੈ। ਇੱਥੇ ਗਿਆਰਾਂ ਹਜ਼ਾਰ ਸਿੰਘ ਸਨ ਇਸ ਕਾਹਨੂੰਵਾਨ ਦੇ ਛੰਭ ਵਿੱਚ, ਕਿਉਂਕਿ ਲਾ ਛੰਭ ਬਹੁਤ ਲੰਬਾ ਹੈ। ਗਿਆਰਾਂ ਹਜ਼ਾਰ ਸਿੰਘ ਜੋ ਇੱਕ ਦੋ ਕਿੱਲਿਆਂ ਵਿੱਚ ਆਉਣ ਵਾਲੇ ਨਹੀਂ। ਸੇਵਾ ਚੁੱਕੀ ਹੈ ਪ੍ਰਸ਼ਾਦੇ ਪਕਾਉਣ ਦੀ ਔਰ ਉਸ ਤੋਂ ਬਾਅਦ ਸਿੰਘਾਂ ਦੀ ਜੋ ਮਲਮ ਪੱਟੀ ਹੈ, ਉਹੀ ਸੁਣਿਆ ਲਿਖਿਆ ਕਿ ਉਹ ਵੀ ਕਰ। ਵਾਹਿਗੁਰੂ ਜੀ ਕੀ ਫਤਿਹ। ਇਹ ਕਾਹਨੂੰਵਾਨ ਦਾ ਛੰਭ ਗੁਰਦੁਆਰਾ ਸ਼ਹੀਦ ਬੀਬੀ ਸੁੰਦਰ ਕੌਰ ਗੁਰਦਾਸਪੁਰ ਮੁਕੇਰੀਆਂ ਰੋਡ ਦੇ ਰਸਤੇ ਤੇ ਪੈਂਦਾ ਹੈ। ਇਸ ਸਥਾਨਾਂ ਦੇ ਉੱਤੇ ਚੌਵੀਓ ਘੰਟੇ ਲੰਗਰ ਔਰ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ ਔਰ ਗੱਤਕਾ ਸਿਖਾਇਆ ਜਾਂਦਾ ਹੈ ਬੱਚਿਆਂ ਨੂੰ। ਭਾਈ ਸੰਦੀਪ ਸਿੰਘ ਜੀ ਇੱਥੇ ਪੱਕੇ ਨੇ ਔਰ ਹੋਰ ਵੀ ਸੇਵਾਵਾਂ ਰਹਿਣ ਦੀਆਂ ਵੀ ਨੇ। ਔਰ ਇੱਥੇ ਬੀਬੀ ਸੁੰਦਰ ਕੌਰ ਜੀ ਤੁਸੀਂ ਆਉਣ ਦੀ ਗੱਲ ਪੁੱਛੀ ਹੈ। ਮਾਤਾ ਸੁੰਦਰ ਕੌਰ ਜੀ, ਪਹਿਲਾ ਨਾਮ ਮਾਤਾ ਜੀ ਦਾ ਸਰਸਵਤੀ ਸੀ, ਫਿਰ ਸੁੰਦਰੀ ਵੀ ਪਿਆਰ ਨਾਲ ਕਹਿੰਦੇ ਸਨ। ਔਰ ਮਾਤਾ ਜੀ ਦਾ ਪਿੰਡ ਕਪੂਰਥਲੇ ਵਿੱਚ ਸ਼ਾਮੇ ਖੱਤਰੀ ਘੁੱਪਥੇ ਪਿੰਡ ਦਾ ਨਾਂ ਸੀਗਾ। ਉਸ ਸਥਾਨ ਤੇ ਅੱਜ ਵੀ ਗੁਰਦੁਆਰਾ ਸਾਹਿਬ ਬਣਿਆ ਹੈ। ਔਰ ਮਾਤਾ ਜੀ ਦੇ ਵੱਡੇ ਭਰਾਤਾ ਜੋ ਬਾਬਾ ਬਲਵੰਤ ਸਿੰਘ ਜੀ, ਇਹ ਸਿੱਖਾਂ ਦੇ ਨਾਲ ਬਹਿ ਕੇ ਇਹਨਾਂ ਬਾਣੀ ਸਿੱਖੀ ਸੀ। ਬਾਣੀ ਸਿੱਖ ਕੇ ਬਾਣੀ ਦਾ ਬਹੁਤ ਅਭਿਆਸ ਕਰਦੇ ਸਨ। ਫਿਰ ਉਹ ਤੋਂ ਬਾਅਦ ਖੁਸ਼ ਹੋ ਕੇ ਪ੍ਰੇਰਨਾ ਲੈ ਕੇ ਖੰਡੇ ਬਾਟੇ ਪਾਉ ਖੰਡੇ ਬਾਟੇ ਦੀ ਪੌਲ ਲਈ ਹੈ। ਪੌਲ ਲੈ ਕੇ ਫਿਰ ਮਾਤਾ ਜੀ ਨੂੰ ਵੀ ਬਾਣੀ ਸਿਖਾਈ ਹੈ। ਮਾਤਾ ਜੀ ਨੇ ਬਾਣੀ ਸਿੱਖੀ ਹੈ। ਮਾਤਾ ਜੀ ਵੀ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਇੱਧਰ ਨੂੰ ਖਿੱਚ ਪਈ ਹੈ ਅਤੇ ਉਹ ਵੀ ਇੱਧਰ ਨੂੰ ਆਏ ਨੇ। ਫਿਰ ਇੱਥੇ ਬਾਬਾ ਬਲਵੰਤ ਸਿੰਘ ਜੀ ਇਸ ਸਥਾਨ ਤੇ ਪਹਿਲੇ ਨਹੀਂ ਆਏ, ਪਹਿਲੇ ਰੋੜੀ ਸਾਹਿਬ ਵਾਲੇ ਸਿੰਘ ਸਾਹਿਬ ਜੋ ਉੱਧਰੋਂ ਲਾਹੌਰੋਂ ਸਿੰਘ ਇੱਧਰ ਆਏ ਨੇ। ਉਸ ਤੋਂ ਬਾਅਦ ਆਸਤੇ ਆਸਤੇ ਭਾਲ ਕਰਦੇ ਆ ਸਿੰਘਾਂ ਦੇ ਨਾਲ, ਫਿਰ ਬਾਬਾ ਬਲਵੰਤ ਸਿੰਘ ਜੀ ਇੱਥੇ ਆ ਕੇ ਰਲ ਗਏ ਨੇ ਜਥੇ ਨਾਲ। ਇੱਥੇ ਬਹੁਤ ਸਮੇਂ ਤੋਂ ਰਹਿ ਰਹੇ ਨੇ ਇਕੱਠੇ, ਕਈ ਸਮਾਂ ਕਾਫੀ ਸਮਾਂ ਲੱਗਾ ਇੱਥੇ ਰਹਿਣ ਨੂੰ। ਇਹ ਤੋਂ ਬਾਅਦ ਫਿਰ ਕੁਛ ਸਮਾਂ ਬਾਅਦ ਬਾਬਾ ਬਲਵੰਤ ਸਿੰਘ ਜੀ ਆਪਣੇ ਨਗਰ ਗਏ ਨੇ, ਕਿਉਂਕਿ ਮਾਤਾ ਜੀ ਨਾਲ ਵਿਆਹ ਭੈਣ ਜੀ ਨਾਲ ਵਾਅਦਾ ਕਰਕੇ ਆਏ ਸਨ ਕਿ ਆਵਾਂਗਾ, ਤੇ ਗਏ ਨੇ। ਮਾਤਾ ਜੀ ਕਹਿੰਦੇ ਮੈਂ ਤੁਹਾਡੇ ਨਾਲ ਜਾਣਾ। ਬ- ਬਾਬਾ ਬਲਵੰਤ ਸਿੰਘ ਜੀ ਨੇ ਕਿਹਾ ਜੇ ਤੂੰ ਘਰ ਰਹਿਣਾ ਮੈਂ ਤੈਨੂੰ ਘਰ ਛੱਡ ਦਿੰਦਾ, ਪਰ ਕਹਿੰਦੇ ਨਹੀਂ ਮੈਂ ਨਾਲ ਜਾਣਾ, ਸੇਵਾ ਕਰਨੀ ਆ। ਫਿਰ ਸਿੰਘਾਂ ਦੇ ਨਾਲ ਹੀ ਇੱਥੇ ਆ ਗਏ ਨੇ। ਆ ਕੇ ਫਿਰ ਇੱਥੇ ਸੇਵਾ ਕੀਤੀ ਹੈ। ਇਸੇ ਸਥਾਨ ਤੇ ਹੀ ਮਾਤਾ ਜੀ ਨੇ ਸ਼ਹੀਦੀ ਪਾਈ ਹੈ। ਲਖਪਤ ਰਾਏ
ਕੀ ਕਰਦੇ ਸੀ ਇੱਥੇ ਔਰ ਕਿੰਨੇ ਸਿੰਘ ਸੀ ਇੱਥੇ?
ਇੱਥੇ ਗਿਆਰਾਂ ਹਜ਼ਾਰ ਸਿੰਘ ਸਨ ਇਸ ਕਾਹਨੂੰਵਾਨ ਦੇ ਛੰਭ ਵਿੱਚ, ਕਿਉਂਕਿ ਲਾ ਛੰਭ ਬਹੁਤ ਲੰਬਾ ਹੈ। ਗਿਆਰਾਂ ਹਜ਼ਾਰ ਸਿੰਘ ਜੋ ਇੱਕ ਦੋ ਕਿੱਲਿਆਂ ਵਿੱਚ ਆਉਣ ਵਾਲੇ ਨਹੀਂ। ਇਹ ਵਾ ਕਾਫੀ ਸੰਭ ਵੀ ਬਹੁਤ ਵੱਡਾ ਹੈ। ਸਾਰੇ ਛੰਭ ਵਿੱਚ ਜੰਗਲ ਬਹੁਤ ਵੱਡਾ ਸੀਗਾ। ਜੰਗਲ ਦੇ ਵਿੱਚ ਇੱਥੇ ਰਾਤ ਨੂੰ ਤੇ ਆਉਣਾ ਵੀ ਮੁਸ਼ਕਲ ਸੀ ਉਸ ਸਮੇਂ ਵਿੱਚ। ਪਰ ਇਹ ਬਿਆਸ ਦਰਿਆ ਪੈਂਦਾ, ਲਾਗੇ ਇੱਕ ਨਦੀ ਪੈਂਦੀ ਹੈ ਜਿਹੜੀ ਕੁਦਰਤੀ ਸੋਮੇ ਦੀ ਨਦੀ ਚੱਲਦੀ ਆਪਣੇ ਆਪ। ਇਹਦੇ ਕਿਨਾਰੇ ਸਿੰਘ ਰਹਿੰਦੇ ਸਨ। ਇੱਥੇ ਰਹਿ ਕੇ ਸਿੰਘ ਇੱਥੋਂ ਹੀ, ਉਹ ਸਿੰਘਾਂ ਦਾ ਤਾਂ ਕੋਈ ਪਤਾ ਨਹੀਂ ਕਦੋਂ ਦੇ ਰਹਿੰਦੇ ਸਨ, ਪਰ ਇੰਨਾ ਜ਼ਰੂਰ ਹੈ ਕਿ ਸਤਾਰਾਂ ਸੌ ਛਿਆਲੀ ਵਿੱਚ ਸਿੰਘ ਇੱਥੇ ਆਏ ਨੇ, ਜੋ ਇਤਿਹਾਸ ਕਹਿੰਦਾ ਹੈ। ਔਰ ਇੱਥੋਂ ਇੱਥੇ ਫਿਰ ਕਾਫੀ ਦੇਰ ਰਹੇ। ਉਦੋਂ ਹੀ ਥੋੜ੍ਹੇ ਸਮੇਂ 'ਚ ਹੀ ਸ਼ਹੀਦੀਆਂ ਪਾ ਗਏ ਨੇ, ਕਿਉਂਕਿ
ਮਾਤਾ ਜੀ ਨੇ ਕਿਹੜੀ ਸੇਵਾ ਚੁੱਕੀ ਉਹਨਾਂ ਦੀ ਇੱਥੇ?
ਮਾਤਾ ਜੀ ਨੇ ਸੇਵਾ ਚੁੱਕੀ ਹੈ ਪ੍ਰਸ਼ਾਦੇ ਪਕਾਉਣ ਦੀ ਔਰ ਉਸ ਤੋਂ ਬਾਅਦ ਸਿੰਘਾਂ ਦੀ ਜੋ ਮਲਮ ਪੱਟੀ ਹੈ, ਉਹੀ ਸੁਣਿਆ ਲਿਖਿਆ ਕਿ ਉਹ ਵੀ ਕਰਦੇ ਸਨ, ਜੋ ਜ਼ਖਮੀ ਸਿੰਘ ਹੋ ਜਾਂਦੇ ਨੇ ਮਲਮ।
ਫਿਰ ਇਹਨਾਂ ਦੀ ਸ਼ਹਾਦਤ ਕਿੱਦਾਂ ਹੋਈ ਹੈ?
ਸ਼ਹਾਦਤ ਫਿਰ ਜਦੋਂ ਲਖਪਤ ਰਾਏ, ਜਸਪਤ ਰਾਏ ਦਾ ਸਿਰ ਕਲਮ ਕੀਤਾ ਸਿੱਖਾਂ ਨੇ ਰੋੜੀ ਸਾਹਿਬ ਜੋ ਪਾਕਿਸਤਾਨ 'ਚ ਗੁਰਦੁਆਰਾ ਪੈਂਦਾ, ਫਿਰ ਲਖਪਤ ਰਾਏ ਨੇ ਜਾ ਕੇ ਜਹੀਆ ਖਾਨ ਦੇ ਨਾਲ ਬਹਿ ਕੇ ਸਲਾਹ ਕਰਕੇ ਔਰ ਅਰਦਾਸ ਬੇਨਤੀ ਕੀਤੀ ਕਿ ਮੈਨੂੰ ਜੋ ਮੇਰੇ ਭਰਾ ਦਾ ਬਦਲਾ ਲੈਣਾ ਹੈ ਔਰ ਮੈਨੂੰ ਆਗੇ ਦੀ ਫੌਜ ਦਿੱਤੀ ਜਾਵੇ ਔਰ ਆਗੇ ਦਿੱਤੀ ਜਾਵੇ, ਮੈਂ ਕੋਈ ਸਿੱਖ ਰਹਿਣ ਨਹੀਂ ਦੇਣਾ। ਫਿਰ ਉਹਨਾਂ ਲਾਗੇ ਲਾਗੇ ਦੇ ਸਾਰੇ ਸਿੱਖ ਜੋ ਕਿਰਤੀ ਸਿੱਖ ਸਨ, ਜੋ ਮਿਹਨਤ ਕਰਦੇ ਸਨ, ਉਹਨਾਂ ਦਾ ਕਤਲ ਕੀਤਾ। ਫਿਰ ਸਿੱਖ ਜਿਹੜੇ ਸਿਆਣੇ ਖੱਤਰੀ ਸਨ, ਬ੍ਰਾਹਮਣ ਸਨ ਜਾਂ ਕੋਈ ਮੁਸਲਮਾਨ ਵੀ ਕੋਈ ਦਇਆਵਾਨ ਹੁੰਦਾ, ਉਹ ਕਹਿੰਦੇ ਵੀ ਇਹ ਪਿੰਡ ਦੇ ਨੇ ਵਰਤਣ ਵਾਲੇ, ਤੂੰ ਇਹਨਾਂ ਨੂੰ ਕਿਉਂ ਮਾਰਦਾ? ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਜਾ ਕੇ ਲੜ। ਫਿਰ ਉੱਥੋਂ ਮਾਰ ਕੇ ਫਿਰ ਪੁੱਛਿਆ ਕਿ ਜਿਹੜੇ ਸਿੰਘ ਇੱਥੇ ਸਨ ਕਿੱਥੇ ਰਹਿੰਦੇ ਆ, ਕਿੱਥੇ ਚਲ ਗਏ ਨੇ? ਫਿਰ ਦੱਸ ਪਾਈ ਵੀ ਇੱਥੇ ਸੀ I D ਲੈ ਕੇ ਸੂਹਾ ਇੱਥੇ ਆ ਕੇ ਫਿਰ ਘੇਰਾ ਪਾ ਕੇ ਜੰਗਲ ਨੂੰ ਅੱਗ ਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਸਿੰਘ ਵੀ ਯੁੱਧ ਵਿੱਚ ਲੜ ਕੇ ਉਹਨਾਂ ਨਾਲ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਕੁਝ ਸਿੰਘ ਕਹਿੰਦੇ ਨੇ ਕਿ ਰਾਜਸਥਾਨ ਦੀ ਸਾਈਡ ਨੂੰ ਚੱਲ ਗਏ ਨੇ।
ਮਾਤਾ ਜੀ ਦੀ ਸ਼ਹਾਦਤ ਕਿੱਦਾਂ ਹੋਈ, ਮਾਤਾ ਸੁੰਦਰੀ ਜੀ?
ਮਾਤਾ ਦੀ ਸ਼ਹਾਦਤ ਤੇ ਜਿਸ ਤਰ੍ਹਾਂ ਆਪਾਂ ਪੜ੍ਹਿਆ ਇਹੀ ਹੈ ਕਿ ਜੋ ਲਾਗੇ ਇੱਥੋਂ ਸਾਡੇ ਨਾਲ ਹੀ ਹੈ, ਇਸੇ ਸਥਾਨ ਤੇ ਹੀ ਜਦੋਂ ਆਏ ਨੇ ਮਾਤਾ ਯੁੱਧ ਵਿੱਚ ਲੜਦੇ ਲੜਦੇ ਉਹ ਵਾਪਸ ਆ ਰਹੇ ਸਨ ਕਿ ਇਹ ਵੀ ਲਿਖਿਆ ਕਿ ਇੱਕ ਮੁਗਲ ਜਿਹੜਾ ਉਹ ਹਾਏ ਹਾਏ ਕਰਦਾ ਜ਼ਖਮ ਨਾਲ ਉਹ ਡਿੱਗਾ ਹੋਇਆ ਸੀ, ਫੱਟੜ ਹੋਇਆ ਸੀ। ਮਾਤਾ ਜੀ ਘੋੜਾ ਰੋਕ ਕੇ ਉਹਨੂੰ ਜਲ ਪਾਣੀ ਛਕਾਇਆ, ਉਹਨੂੰ ਪੁੱਛਿਆ ਤੂੰ ਕੌਣ ਹੈ? ਤੇ ਮਾਤਾ ਜੀ ਨੇ ਦੱਸਿਆ ਆਪਣਾ ਨਾਂ ਵੀ ਮੈਂ ਇਹ ਆ। ਉਹਨੇ ਕਿਹਾ ਤੂੰ ਕਾਫਰ ਹੈ। ਉਹ ਕੁਦਰਤੀ ਤਲਵਾਰ ਉਹਦੇ ਮੁੱਠੀ ਹੱਥ ਵਿੱਚ ਪਈ ਸੀ, ਉਹਨੂੰ ਲੰਮੇ ਪਏ ਨੇ ਵੱਟ ਕੇ ਮਾਰੀ, ਜੋ ਮਾਤਾ ਦੀ ਦੇ ਆ ਇੱਥੇ ਛਾਤੀ ਦੇ ਵਿੱਚ ਲੱਗਿਆ ਟੱਪ ਟੱਪ ਲੱਗਣ ਕਰਕੇ ਮਾਤਾ ਜੀ ਬੇਹੋਸ਼ ਹੋ ਗਏ। ਇੱਥੋਂ ਸਿੰਘ ਫਿਰ ਗਏ ਨੇ, ਚੁੱਕ ਕੇ ਲੈ ਕੇ ਆਏ ਆ, ਉਹ ਲੈ ਕੇ ਇਸ ਸਥਾਨ ਤੇ ਰਹੇ ਕੁਛ ਦਿਨ, ਫਿਰ ਇੱਥੇ ਰਹੇ ਨੇ, ਉਹ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ ਯੁੱਧ ਵਿੱਚ।
ਕਿੰਨੀ ਉਮਰ ਉਹਨਾਂ ਦੀ ਲਾਸਟ?
ਉਸ ਟਾਈਮ ਕੋਈ ਛੱਬੀ ਸਤਾਈ ਸਾਲ ਦੇ ਵਿੱਚ ਹੋਏਗੀ ਮਾਤਾ ਜੀ ਉਮਰ ਥੋੜ੍ਹੀ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ ਔਰ ਇੱਥੇ ਚੌਵੀ ਘੰਟੇ ਲੰਗਰ ਚੱਲਦਾ ਹੈ ਔਰ ਗੱਤਕਾ ਸਿਖਾਇਆ ਜਾਂਦਾ ਹੈ। ਬਾਣੀ ਦੀ ਸੰਥਿਆ ਵੀ ਅਸੀਂ ਹੁਣ ਦੇਣ ਨੂੰ ਪ੍ਰਬੰਧ ਕਰ ਰਹੇ ਹਾਂ। ਬਾਕੀ ਅਸੀਂ ਕਮਰੇ ਇੱਥੇ ਤਿਆਰ ਕੀਤੇ, ਬਾਥਰੂਮ ਤਿਆਰ ਕਰਤੇ। ਜੇ ਛੋਟਾ ਮੋਟਾ ਕੋਈ ਸਕੂਲ ਦੀ ਵੀ ਲੋੜ ਪਏ ਤਾਂ ਅਸੀਂ ਇੱਥੇ ਸਕੂਲ ਵੀ ਇੱਕ ਚਲਾਵਾਂਗੇ ਔਰ ਦਵਾਈ ਦੇ ਕੈਂਪ ਲੱਗਦੇ ਆ ਇੱਥੇ।
ਕੋਈ ਕੈਂਪ ਵਗੈਰਾ?
ਬਾਕੀ ਸੰਗਤਾਂ ਬਹੁਤ ਆਉਂਦੀਆਂ, ਚੌਵੀ ਘੰਟੇ ਲੰਗਰ ਚੱਲਦਾ।
ਅੱਜ ਦਾ ਨੌਜਵਾਨ ਜੋ ਸਿੱਖ ਇਤਿਹਾਸ ਤੋਂ ਵਿਮੁਖ ਹੁੰਦਾ ਜਾ ਰਿਹਾ, ਗੁਰਮਤਿ ਤੋਂ ਵਿਮੁਖ ਹੁੰਦਾ ਜਾ ਰਿਹਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਸਿੱਖ ਇਤਿਹਾਸ ਜ਼ਿਆਦਾ ਜ਼ਿਆਦਾ ਪੜ੍ਹੋ, ਸਿੱਖੀ ਨਾਲ ਜੁੜੋ, ਬਾਣੀ ਅਤੇ ਬਾਣੇ ਨਾਲ ਜੁੜੋ ਅਤੇ ਸਿੱਖ ਦਾ ਦੁਬਾਰਾ ਉਸੇ ਹੀ ਹਾਲਾਤ ਵਿੱਚ ਆਓ ਸਾਰੇ ਜਾਣੇ ਰਲ ਕੇ।
ਲੱਗਦਾ ਨਹੀਂ ਹੈ ਕਿ ਸੰਸਥਾਵਾਂ ਜਿਹੜੀਆਂ, ਸਿੱਖ ਜਥੇਬੰਦੀਆਂ, ਸਿੱਖ ਆਗੂ ਹੈ ਜਿਹੜੇ, ਉਹਨਾਂ ਨੂੰ ਕੋਈ ਉਪਰਾਲਾ ਕਰਨਾ ਚਾਹੀਦਾ ਨੌਜਵਾਨਾਂ ਨੂੰ ਰਾਹ 'ਤੇ ਲਿਆਉਣ ਦਾ?
ਕਰਨਾ ਚਾਹੀਦਾ।
ਹਾਂਜੀ, ਇਹ ਗੁਰਦੁਆਰਿਆਂ ਦੇ ਵਿੱਚ ਸਿੱਖ ਇਤਿਹਾਸ ਸੁਣਾਉਣਾ ਚਾਹੀਦਾ ਔਰ ਸੰਥਿਆ ਦੇਣੀ ਚਾਹੀਦੀ ਬਾਣੀ ਦੇ, ਕੀਰਤਨ, ਗੱਤਕਾ ਅਤੇ ਜੋ ਵੀ ਇਤਿਹਾਸ ਹੈ ਸਾਰੇ ਸਿਖਾਉਣੇ ਚਾਹੀਦੇ ਆ। ਇਹੀ ਅਪੀਲ ਕਰਦੇ ਹਾਂ।